ਤਾਂ ਰਾਜਪੁਰਾ ਦੇ ਵਿੱਚ ਮਨਰੇਗਾ ਬਚਾਓ ਸੰਗਰਾਮ ਰੈਲੀ ਦੇ ਤਹਿਤ ਅੱਜ ਪੰਜਾਬ ਕਾਂਗਰਸ ਦੀ ਵੱਡੀ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪਾਰਟੀ ਦੀ ਉੱਚ ਲੀਡਰਸ਼ਿਪ ਨੇ ਸ਼ਮੂਲੀਅਤ ਕੀਤੀ ਹੈ। ਇਸ ਮੌਕੇ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਸੁਖਪਾਲ ਸਿੰਘ ਖਹਿਰਾ, ਡਾਕਟਰ ਅਮਰ ਸਿੰਘ ਰਿਟਾਇਰਡ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਸਮੇਤ ਕਈ ਹੋਰ ਸੀਨੀਅਰ ਨੇਤਾ ਰੈਲੀ ਦੇ ਵਿੱਚ ਪਹੁੰਚੇ। ਰੈਲੀ ਦੇ ਦੌਰਾਨ ਗੱਲਬਾਤ ਕਰਨ ਦੌਰਾਨ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਮਨਰੇਗਾ ਸਕੀਮ ਨੂੰ ਲੈ ਕੇ ਕੇਂਦਰ ਸਰਕਾਰ ਦੀ ਨੀਤੀ ਉੱਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਜਾਣਬੁੱਝ ਕੇ ਮਨਰੇਗਾ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਕਿ ਗਰੀਬ ਮਜ਼ਦੂਰ ਵਰਗ ਦੇ ਨਾਲ ਧੋਖਾ ਹੈ।
ਦੇਖੋ, ਅੱਜ ਦਾ ਜਿਹੜਾ ਕੈਂਪੇਨ ਆ ਕਾਂਗਰਸ ਪਾਰਟੀ ਦਾ, ਉਹ ਮਨਰੇਗਾ ਸਾਡੀ ਸਕੀਮ ਨਹੀਂ ਬਦਲੀ ਜਾਣੀ ਚਾਹੀਦੀ, ਕਿਉਂਕਿ ਜਿਹੜੀ ਮਨਰੇਗਾ ਦਾ ਤੇ ਹਮਲਾ ਕੀਤਾ ਬੀਜੇਪੀ ਦੀ ਕੇਂਦਰ ਸਰਕਾਰ ਨੇ, ਇਹ ਬੇਸਿਕਲੀ ਸਾਡੇ ਫੈਡਰਲ ਢਾਂਚੇ ਤੇ ਸਾਡੇ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਹਮਲਾ ਵਾ। ਤੇ ਕੋਈ ਰੂਟੀਨ ਅਮੈਂਡਮੈਂਟਸ ਨਹੀਂ ਗੀਆਂ ਔਰ ਬੀਜੇਪੀ ਦੀ ਹਰ ਮੁਮਕਿਨ ਕੋਸ਼ਿਸ਼ ਹੈ ਕਿ ਕਿਸੇ ਤਰੀਕੇ ਨਾਲ ਇਸ ਸਕੀਮ ਨੂੰ ਖਤਮ ਹੀ ਕਰ ਦਿੱਤਾ ਜਾਵੇ, ਕਿਉਂਕਿ ਜਿਹੜਾ ਉਹਨਾਂ ਨੇ ਸਭ ਤੋਂ ਇੰਪੋਰਟੈਂਟ ਚੇਂਜ ਕੀਤੀ ਆ, ਉਹਦੇ 'ਚ ਸਟੇਟਾਂ ਨੂੰ ਕਹਿਤਾ ਕਿ ਤੁਸੀਂ ਚਾਲੀ ਪਰਸੈਂਟ ਸ਼ੇਅਰ ਕੰਟਰੀਬਿਊਟ ਕਰੋਗੇ। ਨਾ ਚਾਲੀ ਪਰਸੈਂਟ ਸਟੇਟ ਕੋਈ ਕੰਟਰੀਬਿਊਟ ਕਰ ਸਕੇ ਤੇ ਨਾ ਇਹ ਸਕੀਮ ਚੱਲੇ। ਸੋ ਸਾਡੀ ਇਹ ਵੱਧ ਅਧਿਕਾਰਾਂ ਦੀ ਲੜਾਈ ਸਮਝੀ ਜਾਵੇ, ਕਿਉਂਕਿ ਪੰਜਾਬ ਚਾਰ ਲੱਖ ਕਰੋੜ ਤੋਂ ਜ਼ਿਆਦਾ ਦੀ ਕਰਜ਼ਈ ਆ। ਇਹਨਾਂ ਹਾਲਾਤਾਂ ਵਿੱਚ ਸਰਕਾਰ ਚਾਲੀ ਪਰਸੈਂਟ ਸ਼ੇਅਰ ਨਹੀਂ ਪਾ ਸਕੇਗੀ। ਔਰ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਡਰਾਮਾ ਕੀਤਾ, ਇੱਕ ਇੱਕ ਦਿਨ ਦਾ ਸੈਸ਼ਨ ਮਨਰੇਗਾ ਦੇ ਵਾਸਤੇ, ਉਹਦੇ ਕਿਸੇ ਨੂੰ ਬੋਲਣ ਨਹੀਂ ਦਿੱਤਾ, ਮੈਨੂੰ ਬਾਹਰ ਕੱਢ ਦਿੱਤਾ। ਇਸ ਕਰਕੇ ਇਹ ਵੀ ਬੀਜੇਪੀ ਦੀ ਗੇਮ ਹੀ ਖੇਡ ਰਹੇ ਨੇ। ਇਹ ਤਾਂ ਮੈਂ ਕਹੂੰਗਾ ਕਿ ਸਾਡੇ ਅਧਿਕਾਰਾਂ ਤੇ ਡਾਕਾ ਹੈ। ਇਸ ਅੱਜ ਦੇ ਇਸ ਕੈਂਪੇਨ ਦਾ ਮੁੱਖ ਮਕਸਦ ਇਹ ਆ ਔਰ ਸਾਡੀ ਇਹ ਮਨਰੇਗਾ ਸਕੀਮ ਗਰੀਬਾਂ ਵਾਸਤੇ ਇਨ ਬਿਨ ਉਹਨਾਂ ਅ, ਅ, ਸ਼ਰਤਾਂ ਤੇ ਬਹਾਲ ਰਹਿਣੀ ਚਾਹੀਦੀ ਔਰ ਉਹ ਉਸੇ ਨਾਮ ਦੇ ਤਹਿਤ ਚੱਲਣੀ ਚਾਹੀਦੀ। ਮਤਲਬ ਬੀਜੇਪੀ ਨੇ ਤਾਂ ਰਾਸ਼ਟਰਪਿਤਾ ਦਾ ਨਾਮ ਦੀ ਤੋਹੀਨ ਵੀ ਕੀਤੀ, ਕੋਈ ਆਪਣੇ ਪਿਓ ਦੀ ਤੋਹੀਨ ਥੋੜ੍ਹਾ ਕਰ ਦਿੰਦਾ ਹੁੰਦਾ।
ਜੇ ਰਾਮ ਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜੇ ਰਾਮ ਜੀ ਜਿਹੜਾ?
ਮੈਂ ਉਹੀ ਕਹਿਣਾ ਕਿ ਇਹ ਸਕੀਮ ਬੇਸਿਕਲੀ ਜਿੱਦਾਂ ਪਹਿਲਾਂ ਸਾਡੇ ਸੂਬਿਆਂ ਦੇ ਅਧਿਕਾਰ ਖੁੱਸ ਚੁੱਕੇ ਨੇ, ਅਸੀਂ ਆਪਣੇ ਬੱਚਿਆਂ ਨੂੰ ਜੋ ਸਾਡੇ ਪੰਜਾਬ ਦਾ ਵਿਰਸਾ ਵਾ, ਸੋ ਸਾਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਸਾਹਿਬ ਦੀ, ਬਾਬਾ ਜੀਵਨ ਸਿੰਘ ਦੀ, ਭਾਈ ਜੈਤਾ ਦੀ, ਮਾਈ ਭਾਗੋ ਦੀ, ਇਹ ਅਸੀਂ ਇਹ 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 ਆਪਣੀ ਸਿੱਖਿਆ ਹੀ ਨਹੀਂ ਪੜ੍ਹਾ ਪਾ ਰਹੇ। ਏਦਾਂ ਹੀ ਹੌਲੀ ਹੌਲੀ ਸਾਡਾ ਜੀਐਸਟੀ ਦਾ ਇਹਨਾਂ ਨੇ ਕੀਤਾ ਵਨ ਨੇਸ਼ਨ ਵਨ ਟੈਕਸ, ਸਾਡੇ ਵਿੱਤੀ ਅਧਿਕਾਰ ਖੋਹ ਲਏ। ਅੱਜ ਦੀ ਡੇਟ ਵਿੱਚ ਭਾਰਤ ਦੇਸ਼ ਦੇ ਜਿਹੜੇ ਸੂਬੇ ਨੇ, ਉਹ ਗਲੋਰੀਫਾਈਡ ਮਿਊਨਿਸਪੈਲਿਟੀਆਂ, ਉਹਨਾਂ ਦੇ ਪੱਲੇ ਕੁਛ ਨਹੀਂਗਾ। ਅਧਿਕਾਰਾਂ ਦੀ ਦੇਸ਼ ਵਿੱਚ ਲੜਾਈ ਛੇੜ ਸਕਦਾ ਸੀ ਇਸ ਮੁੱਦੇ ਦੇ ਉੱਤੇ, ਲੇਕਿਨ ਭਗਵੰਤ ਮਾਨ ਤੇ ਕੇਜਰੀਵਾਲ ਵੀ ਬੀਜੇਪੀ ਦੀ ਬੀ ਟੀਮ ਹੀ ਆ, ਉਹਨਾਂ ਦੇ ਨਾਲ ਹੀ ਨੇ। ਜਿਵੇਂ ਇਹਨਾਂ ਨੇ ਕਿਸਾਨਾਂ ਦੇ ਅੰਦੋਲਨ ਨੂੰ ਖਦੇੜਿਆ, ਟਰਾਲੀਆਂ ਚੋਰੀ ਕੀਤੀਆਂ, ਇਹਨਾਂ ਦਾ ਨਾਮ ਟਰਾਲੀ ਚੋਰ ਪੈ ਗਿਆ। ਇਸ ਕਰਕੇ ਇਹਨਾਂ ਤੇ ਬੀਜੇਪੀ ਦੇ ਕਾਰਜ ਸ਼ੈਲੀ ਵਿੱਚ ਕੋਈ ਫਰਕ ਨਹੀਂ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਬਜਾਏ ਕਿ ਅਤੀਸ਼ੀ ਮਾਰਲੇਨਾ ਤੇ ਕੋਈ ਐਕਸ਼ਨ ਲੈਂਦੀ ਪੰਜਾਬ ਪੰਜਾਬ ਸਰਕਾਰ, ਕੇ ਕੇਜਰੀਵਾਲ ਦੀ ਪਾਰਟੀ ਉਹਨਾਂ ਨੂੰ ਪਾਰਟੀ ਚੋਂ ਕੱਢਦੀ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਤੋਹੀਨ ਕੀਤੀ ਦਿੱਲੀ ਵਿਧਾਨ ਸਭਾ 'ਚ, ਉਲਟਾ ਪਰਚਾ ਸਾਡੇ ਤੇ ਦਰਜ ਕਰਤਾ, ਮੇਰੇ ਤੇ ਦਰਜ ਕਰਤਾ, ਪ੍ਰਗਟ ਸਿੰਘ ਤੇ ਕਰਤਾ, ਸੁਖਬੀਰ ਸਿੰਘ ਬਾਦਲ ਤੇ ਕਰਤਾ ਔਰ ਕਮਿਸ਼ਨਰ ਪੁਲਿਸ ਜਲੰਧਰ ਨੂੰ ਹੁਣ ਸਪੀਕਰ ਦਿੱਲੀ ਵਿਧਾਨ ਸਭਾ ਨੇ ਤਲਬ ਕਰ ਲਿਆ ਵਾ, ਕਿਉਂਕਿ ਇਹ ਜਿਹੜੀ ਵੀਡੀਓ ਓਰੀਜੀਨੇਟ ਹੋਈ ਆ, ਇਹ ਦਿੱਲੀ ਵਿਧਾਨ ਸਭਾ 'ਚ ਬੋਲੇ ਗਏ ਸ਼ਬਦ ਨੇ ਤੇ ਉਹਨਾਂ ਦੀ ਪ੍ਰਾਪਰਟੀ ਆ। ਕੋਈ ਵੀ ਪੰਜਾਬ ਦੀ ਪੁਲਿਸ ਜਲੰਧਰ ਵਿੱਚ ਇੰਨੇ ਸੈਂਕੜੇ ਕਿਲੋਮੀਟਰ ਦੂਰ ਇਸ ਵੀਡੀਓ ਦੀ ਤਹਿਕੀਕਾਤ ਨਹੀਂ ਕਰ ਸਕਦੀ ਸੀ ਔਰ ਇਹਨਾਂ ਨੇ ਫੋਰੈਂਸਿਕ ਲੈਬ ਦੀ ਜਾਂਚ ਵੀ ਕਰਾ ਲਈ ਹੈ ਲਾਈਟਨਿੰਗ ਸਪੀਡ ਤੇ, ਜਦ ਕਿ ਸਪੀਕਰ ਦਿੱਲੀ ਨੇ ਫੋਰੈਂਸਿਕ ਜਾਂਚ ਵਾਸਤੇ ਵੀ ਵੀਡੀਓ ਭੇਜੀ ਹੈ ਔਰ ਉਹਨਾਂ ਨੇ ਅ, ਅਤੀਸ਼ੀ ਮਾਰਲੇਨਾ ਨੂੰ ਵੀ ਪੰਦਰਾਂ ਦਿਨ ਦਾ ਨੋਟਿਸ ਦਿੱਤਾ ਕਿ ਤੇਰੇ ਖਿਲਾਫ ਕੋਈ ਨਾ ਕਾਰਵਾਈ ਕੀਤੀ ਜਾਵੇ। ਪਰ ਤੁਸੀਂ ਇਹਨਾਂ ਦੇ ਦੋਹਰੇ ਮਾਪਦੰਡ ਦੇਖ ਲਓ। ਤਾਈਓ ਮੈਂ ਕਹਿੰਦਾ ਕਿ ਪੰਜਾਬ ਪੁਲਿਸ ਸਟੇਟ ਹੈ। ਅੱਜ ਅ, ਆਮ ਆਦਮੀ ਪਾਰਟੀ ਦੀ ਸਾਰੀ ਰਾਜਨੀਤੀ ਪੰਜਾਬ ਦੀ ਪੁਲਿਸ ਦੇ ਸਿਰ ਤੇ ਚੱਲ ਰਹੀ ਆ, ਜਿਸ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਇਹ ਪਰਚਾ ਜਿਹੜਾ ਤੁਰੰਤ ਰੱਦ ਹੋਣਾ ਚਾਹੀਦਾ ਤੇ ਅਤੀਸ਼ੀ ਦੇ ਖਿਲਾਫ ਕਾਰਵਾਈ ਬਣਦੀ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਹੁਣ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਕਿ ਅਤੀਸ਼ੀ ਨੇ ਗੁਰੂ ਸਾਹਿਬ ਦਾ ਅਪਮਾਨ ਨਹੀਂ ਕੀਤਾ, ਇਹ ਏ ਆਈ ਮੋਡੀਫਾਈਡ ਹੈ। ਪਟਿਆਲਾ ਦੇ ਵਿੱਚ ਵੀ ਪਹਿਲਾਂ ਵਰੁਣ ਐਸ ਐਸ ਪੀ ਦੀ ਏ ਆਈ ਮੋਡੀਫਾਈਡ ਕਰਤੀ। ਕੋਈ ਵੀ ਸਹੀ ਗੱਲ ਨੂੰ ਮੋਡੀਫਾਈ ਕਰ ਦਿਓ ਤੇ ਸਾਡੀ ਨਕਲੀ ਗੱਲ ਨੂੰ ਵੀ ਕੁਝ ਬਣਾ ਦਿਓ। ਕਹਿਣ ਦਾ ਭਾਵ ਇਹ ਬੜੀ ਮੰਦਭਾਗੀ ਗੱਲ ਹੈ। ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਦਬਾ ਨਹੀਂ ਸਕਦੇ। ਕਦੇ ਪੱਤਰਕਾਰਾਂ ਤੇ ਮੁਕੱਦਮਾ ਦਰਜ, ਕਦੇ ਪੋਲੀਟੀਸ਼ੀਅਨਾਂ ਤੇ, ਪ੍ਰਗਟ ਸਿੰਘ ਤੇ, ਸੁਖਪਾਲ ਖਹਿਰਾ ਤੇ। ਮੇਰੇ ਕਹਿਣ ਦਾ ਮਤਲਬ ਕੋਈ ਗੱਲ ਬਣਦੀ ਨਹੀਂ ਹੈ। ਲੋਕਾਂ ਨੂੰ ਪਤਾ ਹੈ ਕਿ ਅਤੀਸ਼ੀ ਨੇ ਅਪਮਾਨਜਨਕ ਸ਼ਬਦ ਸਾਡੇ ਗੁਰੂਆਂ ਬਾਰੇ ਕਹੇ ਹੈ, ਸੋ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ, ਬਜਾਏ ਇਸ ਗੱਲ ਦੇ ਕਿ ਇੱਕ ਤਾਂ ਚੋਰੀ ਉੱਤੋਂ ਸੀਨਾ ਚੋਰੀ। ਸੋ ਇਹ ਗੱਲ ਚੰਗੀ ਨਹੀਂ ਹੈ ਔਰ ਖਾਸ ਕਰਕੇ ਪੰਜਾਬ ਦੀ ਪੁਲਿਸ ਜਿਹੜੀ ਆ, ਉਹ ਹੱਥ ਠੋਕੂ ਬਣ ਗਈ ਕੇ ਰਹਿ ਗਈ ਹੈ ਝਾੜੂ ਸਰਕਾਰ ਦਾ। ਪਰਚਾ ਦੇ ਦਿਓ ਜੀ, ਆਦੇਸ਼ ਆ ਗਿਆ ਤੇ ਲੋਕਾਂ ਨੂੰ ਗੁੰਮਰਾਹ ਕਰੋ। ਅੱਜ ਇੱਕ ਹਾਸੋਹੀਣੀ ਗੱਲ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਹੈ, ਉਹ ਧਰਨਾ ਲਾ ਰਹੇ, ਇਸ ਗੱਲ ਦਾ ਘਿਰਾਓ ਕਰ ਰਹੇ ਆ ਵੀ ਇਹ ਗਲਤ ਕਹਿ ਰਹੇ ਆ। ਫਿੱਟੇ ਮੂੰਹ ਤੁਹਾਡਾ। ਜਿਹੜੀ ਗੱਲ ਵਿਧਾਨ ਸਭਾ 'ਚ ਹੋਈ ਹੈ ਦਿੱਲੀ 'ਚ, ਯਾਰ ਇੰਨੇ ਪੰਜਾਬ ਦੇ ਲੋਕ ਕਮਲੇ ਨਹੀਂ ਗੇ ਜਿੰਨੇ ਤੁਸੀਂ ਕਹਿੰਦੇ ਹੋ ਵੀ ਕਮਲੇ ਆ ਅਸੀਂ। ਇਹ ਪੰਜਾਬ ਦੇ ਲੋਕ ਬੜੇ ਸਿਆਣੇ ਐ, ਇਹ ਹਰ ਚੀਜ਼ ਸਮਝਦੇ ਐ। ਬੇਸ਼ੱਕ ਤੁਸੀਂ ਜੋ ਮਰਜ਼ੀ ਕਰੀ ਜਾਓ, ਅਤੀਸ਼ੀ ਨੂੰ ਗੁਰਦੁਆਰਾ ਹਰਮੰਦਰ ਸਾਹਿਬ ਜਾ ਕੇ ਔਰ ਤਮਾਮ ਸਾਡੇ ਗੁਰੂ ਧਾਮਾਂ ਤੇ ਜਾ ਕੇ ਨਤਮਸਤਕ ਹੋ ਕੇ ਸੇਵਾ ਜੋੜਿਆਂ ਦੀ ਝਾੜ ਕੇ ਮਾਫੀ ਮੰਗ ਲੈਣੀ ਚਾਹੀਦੀ ਹੈ। ਉਲਟਾ ਇਹ ਕਵੇ ਕਿ ਮੈਂ ਤਾਂ ਕਿਹਾ ਹੀ ਨਹੀਂਗਾ, ਇਹ ਤਾਂ ਬਹੁਤ ਮਾੜੀ ਗੱਲ ਹੈ। Thank you.